ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦਾ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਟਾਈਮ ਆ ਜਿਹੜਾ ਟਾਈਮ ਵੱਜ ਗਏ ਢਾਈ। ਆਪਾਂ ਨਾ ਥੋੜ੍ਹਾ ਜਿਹਾ ਲੇਟ ਹੋ ਗਏ, ਆਪਣੇ ਰਿਸ਼ਤੇਦਾਰ ਆ ਗਏ ਸੀ ਮਾਮਾ ਜੀ ਹੋਰੀ, ਤੇ ਕੱਲ੍ਹ ਦੇ ਆਪਣੇ ਵੱਡੇ ਮਾਮਾ ਜੀ ਆ ਰਹੇ ਸੀ, ਅੱਜ ਆਪਣੇ ਛੋਟੇ ਮਾਮਾ ਜੀ ਆਏ ਨੇ। ਤੇ ਮਾਮੀ ਜੀ ਉਹਨਾਂ ਨੇ ਅੱਗੇ ਵਿਆਹ ਜਾਣਾ ਸੀਗਾ, ਉਹ ਆਪਣੇ ਕੋਲੇ ਥੋੜ੍ਹਾ ਜਿਹਾ ਚਿਰ ਰੁਕ ਗਏ। ਆਪਾਂ ਚਾਹ ਪਾਣੀ ਬਣਾਉਣ ਲੱਗੇ ਬੈਠੇ, ਕੁਛ ਚਿਰ ਆਪਾਂ ਗੱਲਾਂ ਬਾਤਾਂ ਕੀਤੀਆਂ, ਹੁਣ ਉਹ ਗਏ ਨੇਗੇ। ਹੁਣ ਆਪਾਂ ਧਰਦੇ ਜੀ ਸਾਗ, ਨਾਲੇ ਆਪਾਂ ਬੰਨ੍ਹ ਕੇ ਆਉਣੇ ਆ ਮੱਝਾਂ। ਚਲੋ ਜੀ, ਆਪਾਂ ਨਾਲੇ ਮੈਂ ਕਿਹਾ ਤੁਹਾਡੇ ਨਾਲ ਆਪਾਂ ਵੀਡੀਓ ਸ਼ੇਅਰ ਕਰ ਲੈਂਦੇ ਹਾਂ, ਨਾਲੇ ਆਪਾਂ ਨਾਲ ਨਾਲ ਕੰਮ ਕਰ ਲੈਂਦੇ ਹਾਂ। ਕਾਫੀ ਦਿਨ ਹੋ ਗਏ ਸੀਗੇ ਜੀ ਆਪਾਂ ਤਾਂ ਵੀਡੀਓ ਨਹੀਂ ਬਣੀ ਹੈਗੀ, ਤੇ ਇਸ ਕਰਕੇ ਚਲੋ ਜੀ ਅੱਜ ਆਪਾਂ ਵੀਡੀਓ ਬਣਾਉਣੇ ਆ, ਤੁਹਾਡੇ ਨਾਲ ਆਪਾਂ ਕਰਦੇ ਹਾਂ ਗੱਲਾਂ ਬਾਤਾਂ। ਚਲੋ ਜੀ ਆਪਾਂ ਸਾਗ ਧਰਦੇ ਹਾਂ, ਆਪਾਂ ਚੁੱਲ੍ਹੇ 'ਚ ਅੱਗ ਬਾਲਦੀ ਹਾਂ ਪਹਿਲਾਂ, ਫਿਰ ਆਪਾਂ ਤੁਹਾਨੂੰ ਮਿਲਦੇ ਹਾਂ। ਲਓ ਜੀ, ਮੱਝਾਂ ਆਪਾਂ ਬੰਨੇ ਪਸ਼ੂ ਆਪਣੇ, ਆਪਾਂ ਨਾ ਸਾਗ ਚੀਰਦੀ ਚੀਰ ਚੀਰ ਕੇ ਆਪਾਂ ਨਾਲ ਦੀ ਨਾਲ ਪਾਈ ਜਾਣਾ। ਉਹ ਤਾਂ ਆਪਾਂ ਲੇਟ ਹੀ ਗਏ ਥੋੜਾ ਜਿਹਾ, ਤੇ ਗੱਲ ਕਰ ਚਲੋ ਆਪਾਂ ਅੱਗ ਵਧੀਆ ਮਚਾ ਦਾਂਗੇ ਕਿ ਆਪਾਂ ਚੀਰ ਕੇ ਸਾਗ ਵਿੱਚ ਰਿੱਝਣ ਲਾ ਲਾ ਦਈਏ। ਜੇ ਰਿੱਝਣ ਲੱਗ ਗਿਆ ਫਿਰ ਤਾਂ ਛੇਤੀ ਉਹ ਹੋ ਜਾਊਗਾ। ਆਪਾਂ ਅੱਗ ਥੋੜੀ ਜਿਹੀ ਤੇਜ਼ ਕਰ ਦਾਂਗੇ ਥੱਲੇ। ਆਪਾਂ ਚੀਰ ਕੇ ਥੋੜਾ ਜਿਹਾ ਰਹਿ ਗਿਆ ਕੁਛ, ਆਪਾਂ ਪਾਤਾ ਚੀਰ ਕੇ। ਇਹ ਨਾ ਮੈਂ ਰਲਮਾ ਮਿਲਮਾ ਜਿਹਾ ਸਾਗ ਹੈ, ਵਿੱਚ ਚੀਨੀ ਸਰੋਂ ਦਾ ਗਾ ਪੱਤੇ ਦਾ, ਵਿੱਚ ਆਪਣੇ ਗੰਦਲਾਂ ਦਾ ਸਾਗ ਹੈ। ਬਸ ਆਪਾਂ ਚੀਰ ਚੀਰ ਕੇ ਹੁਣ ਪਾ ਦੇਣਾ, ਫਿਰ ਆਪਾਂ ਚੀਰ ਕੇ ਤੋਂ ਬਾਅਦ ਪਾਵਾਂਗੇ ਆਪਾਂ ਲਸਣ ਗੰਢਾ ਹੀ। ਆਹ ਦੇਖੋ ਜੀ, ਐਵੇਂ ਨਾ ਚੀਨੀ ਸਰੋਂ ਹੈਗੀ, ਪੱਤੇ ਪੱਤੇ ਵਾਲਾ ਸਾਗ, ਕੁਛ ਆਪਣਾ ਗੰਦਲਾਂ ਵਾਲਾ ਸੀਗਾ। ਜਦੋਂ ਧੁੰਦਾਂ ਪੈਂਦੀਆਂ ਨੇ ਬਾਹਲੇ ਠੰਡ 'ਚ, ਉਦੋਂ ਆਪਾਂ ਨੂੰ ਐਂ ਵੀ ਤਿੰਨ ਵਜੇ ਤੋਂ ਬਾਹਲਾ ਲੇਟ ਹੋ ਜਾਂਦਾ ਜੀ ਸਾਗ। ਹੁਣ ਤਾਂ ਚਲੋ ਜੇ ਧੁੱਪਾਂ ਪੈਂਦੀਆਂ ਨੇ, ਵਧੀਆ ਮੌਸਮ ਹੈਗਾ, ਹੁਣ ਕੋਈ ਲੇਟ ਨਹੀਂ ਹੈਗਾ। ਦੋ ਘੰਟਿਆਂ ਦੇ ਵਿੱਚ ਵਿੱਚ ਆਪਣਾ ਵਧੀਆ ਬਣ ਜੂਗਾ ਜੀ ਸਾਗ। ਬਸ ਇਹਦੀ ਅੱਗ ਆਪਾਂ ਤੇਜ਼ ਰੱਖਾਂਗੇ ਥੱਲੇ, ਅੱਗ ਆਪਾਂ ਉਹ ਨਹੀਂ ਕਰਦੇ ਹੈਗੇ। ਪਹਿਲਾਂ ਆਪਣੇ ਰਿਸ਼ਤੇਦਾਰ ਆ ਗਏ ਸੀ, ਆਪਾਂ ਉਹਨਾਂ ਨੂੰ ਚਾਹ ਪਾਣੀ ਬਣਾਉਣ ਲੱਗ ਗਏ, ਇਸ ਕਰਕੇ ਆਪਾਂ ਅੱਧਾ ਕੁ ਘੰਟਾ ਲੇਟ ਹੋ ਗਏ, ਘੰਟਾ ਕੁ। ਨਹੀਂ ਆਪਾਂ ਦੋ ਕੁ ਵਜੇ ਪਾ ਬਣਾਉਣ ਲੱਗ ਜਾਣੇ ਸਾਗ ਧਰਨ। ਅੱਜ ਆਪਾਂ ਨੂੰ ਤਿੰਨ ਵੱਜ ਗਏ, ਇੱਕ ਘੰਟਾ ਸਹੀ ਲੇਟ ਹੋ ਗਏ।
ਇੱਕ ਆਪਣੇ ਮਾਮਾ ਜੀ ਨੇ, ਉਹ ਇੱਥੇ ਹੀ ਰਹਿਣਗੇ ਅੱਜ ਸ਼ਾਮ ਨੂੰ ਤੇ ਕੱਲ੍ਹ ਦੇ ਆਏ ਹੋਏ ਨੇ। ਲਓ ਜੀ, ਸਾਗ ਆਪਾਂ ਨੇ ਬਣਾ ਲਿਆ। ਕੋਟ ਤਾਂ ਆਪਾਂ ਨਾ ਰੋਟੀ ਲਾ ਲਈ ਮੱਕੀ ਦੀ ਨਾ, ਨਾਲ ਦੀ ਨਾਲ ਆਪਾਂ ਬਣਾਵਾਂਗੇ, ਨਾਲ ਦੀ ਨਾਲ ਹੀ ਖਾਈ ਜਾਣਗੇ। ਫਿਰ ਨਾ ਬਣਦੀ ਬਣਦੀ ਵਧੀਆ ਲੱਗਦੀ ਆ, ਠੰਡੀ ਹੋਈ ਨਹੀਂ ਫਿਰ ਇਹ ਵਧੀਆ ਲੱਗਦੀ ਹੈਗੀ। ਫਿਰ ਆਪਾਂ ਸਾਗ ਤਾਂ ਘੋਟ ਕੇ ਆਪਾਂ ਤੜਕਾ ਲਾਤਾ, ਨਾਲ ਆਪਾਂ ਫੜਾ ਦਈਏ ਮਾਮਾ ਜੀ ਹੋਰੀ ਆਏ ਨੇ ਰੋਟੀ। ਮੱਕੀ ਦੀ ਰੋਟੀ ਜਿੱਦੇ ਸਾਗ ਬਣਾਉਣੇ ਉੱਦਾਂ ਆਪਾਂ ਚੁੱਲ੍ਹੇ ਤੇ ਬਣਾਉਣੇ ਆ, ਉਹ ਆਪਾਂ ਗੈਸ ਤੇ ਬਣਾ ਲੈਣੇ ਹੁੰਦੇ ਆ ਜੀ। ਲਓ ਜੀ, ਦੇਖੋ ਸਾਗ ਬਣ ਕੇ ਆਪਣਾ ਤਿਆਰ ਆ। ਆਪਾਂ ਨਾ ਪਹਿਲਾਂ ਮਾਮਾ ਜੀ ਰੋਟੀ ਫੜਾ ਦਈਏ, ਫਿਰ ਆਪਾਂ ਦੁਬਾਰੇ ਫਿਰ ਬਣਾਉਣ ਲੱਗਦੇ ਹਾਂ। ਆਪਾਂ ਫੜਾਈ ਦੀ ਰੋਟੀ। ਇਹ ਦੇਖੋ ਮਾਮਾ ਨਾ ਸਾਡਾ ਮਾ ਸਲਾਦ ਨਹੀਂ ਖਾਂਦਾ ਮੂਲੀ ਮਾਲੀ, ਆਪਾਂ ਮਿਰਚ ਤੇ ਅੰਬ ਦਾ ਅਚਾਰ ਧਰਤਾ। ਲੈ ਮਾਮਾ ਰੋਟੀ ਇੱਧਰ ਨੂੰ ਕਰਨੀ ਸੀਗੀ ਆ ਉਂਗਲੀ ਤੇ, ਅੰਦਰ ਹਨੇਰਾ ਪੈਂਦਾ ਲੱਗਿਆ।
ਚੱਲ ਕੋਈ ਨਾ, ਕੋਈ ਨਾ, ਕੋਈ ਨਾ। ਕੋਈ ਨਾ।
ਪਾਣੀ ਪਾਉਣਾ ਗੱਲ ਹੀ ਆ ਗਿਆ। ਇਹ ਚ ਪਾਣੀ ਵੀ ਪਾ ਕੇ ਲਿਆਉਣ ਵਾਲਾ ਕੈਂਪਰ ਚ ਹੋਰ।
ਨਹੀਂ ਲਾਦਾ ਉਧਰ ਲੈ ਆਵਾਂ।
ਇੱਥੇ ਹੀ ਲਾ ਦੇ ਅੰਦਰ, ਵਿਹੜਾ ਛਿੜ ਛਿੜਕਿਆ ਹੋਇਆ, ਇੱਥੇ ਹੀ ਲਾ ਦੇ।